sikhism ਨੂੰ ਲੈ ਕੇ ਸਰ ਤੁਹਾਡੀ ਕੀ ਆਈਡੀਓਲੋਜੀ ਹੈ?
sikhism ਬਹੁਤ ਮਾਣ ਦੀ ਗੱਲ ਆ।
ਜੀ।
ਖਾਸ ਕਰਕੇ ਸਾਡਾ ਜਿਹੜਾ ਇਤਿਹਾਸ ਆ ਉਹ ਬਹੁਤ ਵੱਡਾ, ਮਤਲਬ ਸਾਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਕਿ ਅਸੀਂ ਕਿਹੜੇ ਗੁਰੂਆਂ ਦੇ ਸਿੰਘ ਆ, ਹਨਾ।
ਜੀ। ਹੂੰ।
ਸਾਡੇ ਜਿਹੜੇ ਵੱਡੇ ਨੇ, ਜਿਨ੍ਹਾਂ ਨੇ ਜਿਹੜਾ ਸਾਡਾ ਵਿਰਸਾ ਉਹ ਕਿੱਡਾ ਮਹਾਨ ਆ, ਸਾਡੇ ਸ਼ਹੀਦ ਸਿੰਘ ਸੂਰਬੀਰ ਕਿੰਨੇ ਮਹਾਨ ਸੀਗੇ, ਤੇ ਸਾਨੂੰ ਇਸ ਗੱਲ ਤੇ ਹੀ ਮਾਣ ਹੋਣਾ ਚਾਹੀਦਾ। ਪਰ ਸਾਨੂੰ ਮੈਨੂੰ ਲੱਗਦਾ ਇਹ ਨਹੀਂ ਕਰਨਾ ਚਾਹੀਦਾ, ਇਸ ਕਿਸਮ ਦੀ ਹੈਂਕੜ ਨਹੀਂ ਹੋਣੀ ਚਾਹੀਦੀ ਕਿ ਸਿਰਫ ਸਿੱਖ ਹੀ ਵਧੀਆ ਨੇ, ਬਾਕੀ ਸਾਰੀ ਦੁਨੀਆ ਘਟੀਆ, ਇਹ ਨਹੀਂ ਹੋਣਾ ਚਾਹੀਦਾ।
ਬਿਲਕੁਲ। ਹੂੰ।
ਬਿਲਕੁਲ ਉਵੇਂ ਹੀ ਜਿਵੇਂ ਹਿੰਦੂਆਂ ਨੂੰ ਵੀ ਇਹ ਨਹੀਂ ਕਰਨਾ ਚਾਹੀਦਾ ਕਿ ਸਿਰਫ ਹਿੰਦੂ ਹੀ ਵਧੀਆ ਨੇ, ਬਾਕੀ ਦੁਨੀਆ ਮਾੜੀ ਆ।
ਹੂੰ।
ਮੁਸਲਮਾਨਾਂ ਨੂੰ ਨਹੀਂ ਇਹ ਕਰਨਾ ਚਾਹੀਦਾ ਕਿ ਮੁਸਲਮਾਨ ਹੀ ਵਧੀਆ ਨੇ।
ਜੀ।
ਇਹ ਜਿਹੜਾ ਇਸ ਕਿਸਮ ਦਾ ਡਾਇਲਾਗ ਚੱਲਦਾ ਸੋਸ਼ਲ ਮੀਡੀਆ ਤੇ, ਉਹ ਮੈਨੂੰ ਬਹੁਤ ਬੁਰਾ ਲੱਗਦਾ। ਪਰ ਸਿੱਖ ਹੋਣਾ ਔਰ ਸਿੱਖੀ ਨੂੰ ਸਮਝਣਾ ਇਹ ਬਹੁਤ ਮਾਣਯੋਗ ਗੱਲ ਆ।
ਜੀ।
ਸਾਡਾ ਇਤਿਹਾਸ ਬਹੁਤ ਮਹਾਨ ਆ, ਉਸ ਇਤਿਹਾਸ ਦੇ ਵਾਰਸ ਹੋਣਾ ਬਹੁਤ ਵੱਡੀ ਗੱਲ ਆ, ਬਸ਼ਰਤੇ ਸਾਨੂੰ ਸਮਝ ਹੋਵੇ, ਅਸੀਂ ਪੜ੍ਹਿਆ ਹੋਵੇ ਉਹ ਸਾਰਾ ਕੁਝ।
ਜੀ।
ਸਾਡੀ ਪ੍ਰੋਬਲਮ ਲੋਕਾਂ ਦੀ, ਸਾਡਿਆਂ ਦੀ ਇਹ ਆ ਕਿ ਉਹ ਪੜ੍ਹਦੇ ਨਹੀਂ, ਉਹ ਵੈਸੇ ਹੀ ਮਾਣ ਕਰੀ ਜਾਂਦੇ ਆ, ਉਹਨਾਂ ਨੂੰ ਐਂ ਨਹੀਂ ਪਤਾ ਵੀ ਕਿਹੜੀ ਗੱਲ ਤੇ ਮਾਣ ਕਰਨਾ ਤੇ ਉਹ ਗੱਲ ਦਾ ਅਸਲ ਕੀ ਮਕਸਦ ਆ, ਉਹ ਕਿਵੇਂ ਵਾਪਰੀ ਸੀ, ਕੀ ਪ੍ਰਕਿਰਿਆ ਸੀਗੀ ਜਿਸ ਟਾਈਮ ਉਹ ਇਤਿਹਾਸ ਦੇ ਵਿੱਚ ਵਾਪਰੀ।
ਹੂੰ।
ਮੰਨ ਲਓ ਇੱਕ ਗੱਲ ਅਸੀਂ ਕਹਿ ਦਿੰਦੇ ਹਾਂ ਕਿ ਜਦੋਂ ਜੀ ਜਿਹੜੇ ਮੁਸਲਮਾਨ ਸੀਗੇ ਅਬਦਾਲੀ ਵਰਗੇ, ਉਹ ਸਾਡੀਆਂ ਧੀਆਂ ਭੈਣਾਂ ਨੂੰ ਚੱਕ ਕੇ ਲੈ ਜਾਂਦੇ ਸੀ, ਖਾਸ ਕਰਕੇ ਹਿੰਦੂਆਂ ਨੂੰ, ਤੇ ਉਦੋਂ ਸਿੱਖ ਜਿਹੜੇ ਸੀਗੇ ਉਹ ਛਡਾਉਂਦੇ ਸੀ।
ਹੂੰ।
ਤਾਂ ਇਹ ਗੱਲ ਨੂੰ ਐਂ ਹੀ ਕਰਨਾ ਚਾਹੀਦਾ ਹਨਾ ਕਿ ਯੋਧੇ ਸੀ ਉਹ, ਹਰ ਧੀ ਭੈਣ ਨੂੰ ਛਡਾਉਂਦੇ ਸੀਗੇ ਹਨਾ, ਜਿਹੜਿਆਂ ਨੂੰ ਉਹ ਦੂਜੇ ਪਾਸੇ ਜ਼ਾਲਮ ਸੀ, ਉਹ ਜ਼ਾਲਮ ਕੋਈ ਵੀ ਹੋ ਸਕਦਾ ਹਨਾ।
ਹੂੰ। ਜੀ।
ਮੈਨੂੰ ਲੱਗਦਾ ਅਸੀਂ ਬਾਅਦ ਦੇ ਵਿੱਚ ਜਦੋਂ ਧਰਮ ਦੀ ਰੰਗਤ ਦਿੰਨੇ ਆ ਕਿ ਹਿੰਦੂ ਸੀ ਉਹ, ਮੁਸਲਮਾਨ ਸੀ ਉਹ, ਸਿੱਖ ਸੀ, ਇਹ ਗੱਲਾਂ ਨੇ ਜਿਹੜੀਆਂ ਛੋਟਾ ਕਰ ਦਿੰਦੀਆਂ ਨੇ ਉਸ ਵਰਤਾਰੇ ਨੂੰ, ਕਿਉਂਕਿ ਤੁਹਾਡਾ ਇਨਸਾਨ ਹੋਣਾ ਜਿਹੜਾ ਉਹ ਵੱਡੀ ਗੱਲ ਆ, ਵਧੀਆ ਗੱਲ ਆ।
ਹੂੰ। ਬਿਲਕੁਲ।
ਪਰ ਮੈਂ ਇੱਕ ਗੱਲ ਕਹਿਣਾ ਹੁੰਦਾ, ਮੇਰਾ ਇੱਕ ਬਹੁਤ ਛੋਟਾ ਜਿਹਾ ਸੀ ਪਰ ਬੜਾ ਜ਼ਰੂਰੀ ਆਰਟੀਕਲ ਵੀ ਆ, ਮੈਂ ਉਹਦੇ 'ਚ ਕਹਿਣਾ ਹੁੰਦਾ ਕਿ ਸਿੱਖ ਹੋਣਾ ਨਾ ਜਿਹੜਾ, ਇਹਨੂੰ ਸਮਝਣ ਦੀ ਲੋੜ ਹੈ। ਇਹ ਇਨਸਾਨ ਹੋਣ ਤੋਂ ਵੀ ਵਧੀਆ ਗੱਲ ਆ ਜੇ ਤੁਸੀਂ ਸਹੀ ਸਿੱਖ ਹੋ ਤਾਂ।
ਹੂੰ।
ਮਤਲਬ ਤੁਸੀਂ ਹੋਰਾਂ ਧਰਮਾਂ ਦੇ ਬਰਾਬਰ ਤਾਂ ਅਸੀਂ ਕਹਿ ਦਿੰਨੇ ਆ ਕਿ ਦੇਖੋ ਜੀ ਇਨਸਾਨ ਹੋਣਾ ਸਭ ਤੋਂ ਵਧੀਆ ਗੱਲ ਹੈ, ਪਰ ਜਦੋਂ ਤੁਸੀਂ ਸਿੱਖ ਹੋਣ ਦੇ ਅਰਥ ਸਮਝੋਗੇ ਜਾਂ ਸਿੱਖ ਦੀ ਜਿਹੜੀ ਬਣਨ ਦੀ ਜਿਹੜੀ ਸਾਰੀ ਪ੍ਰਕਿਰਿਆ ਜਾਂ ਉਹਦੇ 'ਚ ਇੱਕ ਸਿੱਖ 'ਚ ਕਿਹੋ ਜਿਹੇ ਗੁਣ ਹੋਣੇ ਚਾਹੀਦੇ ਆ, ਜਦੋਂ ਤੁਸੀਂ ਉਹ ਸਮਝੋਗੇ ਤਾਂ ਫਿਰ ਤੁਸੀਂ ਇਹ ਗੱਲ ਵੀ ਸਮਝੋਗੇ ਕਿ ਸਿੱਖ ਜਿਹੜਾ ਉਹਨੂੰ ਨਹੀਂ ਇਹ ਕਹਿਣ ਦੀ ਲੋੜ ਕਿ ਇਨਸਾਨ ਹੋਣਾ ਬਹੁਤ ਵਧੀਆ ਗੱਲ ਹੈ, ਕਿਉਂਕਿ ਸਿੱਖ ਹੋਣਾ ਨਾ ਜਿਹੜਾ, ਉਹ ਵਧੀਆ ਇਨਸਾਨ ਹੋਣ ਤੋਂ ਵੀ ਵਧੀਆ ਗੱਲ ਹੈ, ਹਨਾ।
ਹੂੰ।
ਇਹ ਇੱਕ ਅੱਡ ਬਹਿਸ ਦਾ ਵਿਸ਼ਾ ਹੈ, ਇਹਦੇ ਤੇ ਕਿਤੇ ਅੱਡ ਗੱਲ ਹੋ ਸਕਦੀ ਹੈ, ਪਰ ਮੈਂ ਇਸ ਗੱਲ ਨੂੰ ਐ ਮੰਨਦਾ ਹੈਗਾ ਕਿ ਇਹਦੇ 'ਚ ਕੋਈ ਕੱਟੜਤਾ ਨਹੀਂ ਗੀ। ਮੈਂ ਇਹ ਨਹੀਂ ਕਹਿੰਦਾ ਕਿ ਉਹੀ ਗੱਲ ਜਿਵੇਂ ਪਹਿਲਾਂ ਕਹੀ ਆ ਮੈਂ ਕਿ ਸਿੱਖ ਹੋਣਾ ਜ਼ਿਆਦਾ ਵਧੀਆ ਗੱਲ ਆ ਜਾਂ ਅਸੀਂ ਸਿੱਖ ਹਾਂ ਤਾਂ ਵਧੀਆ ਹੈ, ਤੁਸੀਂ ਹਿੰਦੂ ਹੋ ਜਾਂ ਤੁਸੀਂ ਮੁਸਲਮਾਨ ਹੋ ਤਾਂ ਵਧੀਆ ਨਹੀਂ ਹੋ, ਇਹ ਗੱਲ ਨਹੀਂ ਗਾ ਇਹਦਾ ਮਤਲਬ। ਇਹ ਗੱਲ ਸਮਝਣ ਵਾਲੀ ਆ, ਜਿਹੜੇ ਲੋਕਾਂ ਨੂੰ ਮੇਰੀ ਗੱਲ ਸਮਝ ਆ ਜੂਗੀ।